ਸਤਿ ਸ਼੍ਰੀ ਅਕਾਲ ਜੀ, Desh Duniya ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਪਰਿਵਾਰਕ ਮੈਂਬਰ ਰਾਜਦੀਪ ਸਿੰਘ ਅਲਵੇਲਾ। ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇੱਕ ਇੱਕ ਅਕਤੂਬਰ ਤੋਂ ਲੈ ਕੇ ਬਾਰਾਂ ਅਕਤੂਬਰ ਤੱਕ ਜਿਹੜਾ ਦੁਸਹਿਰਾ ਮਨਾਇਆ ਜਾਊਗਾ। ਇੱਕ ਅਕਤੂਬਰ ਤੋਂ ਲੈ ਕੇ ਗਿਆਰਾਂ ਅਕਤੂਬਰ ਨੂੰ ਜਿਹੜਾ ਰਾਤ ਨੂੰ ਰਾਮਲੀਲਾ ਤੇ ਬਾਰਾਂ ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾ ਰਿਹਾ ਤੇ ਤੇ ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਅਸੀਂ ਗੱਲਬਾਤ ਕਰਦੇ ਹਾਂ ਸੰਸਥਾ ਦੇ ਚੇਅਰਮੈਨ ਮੋਹਿਤ ਕੁੰਦਰਾ, ਪ੍ਰਧਾਨ ਅਸ਼ੋਕ ਸੂਦ ਤੇ ਜਿਹੜੇ ਕਲਾਕਾਰ ਨੇ ਵਿੱਕੀ ਕਪੂਰ ਨਾਲ। ਕੀ ਕਹਿਣਾ ਇਹਨਾਂ ਦਾ ਇਸ ਸੰਬੰਧੀ ਵੀ, ਕਿਹੋ ਜਿਹੀਆਂ ਤਿਆਰੀਆਂ ਨੇ?
ਮੈਂ ਅਸ਼ੋਕ ਸੂਦ, ਪ੍ਰੈਜ਼ੀਡੈਂਟ, ਸਰਬਤਕਾਰੀ ਸਭਾ ਸ਼੍ਰੀ ਰਾਮਲੀਲਾ ਕਮੇਟੀ, ਰਜਿਸਟਰਡ ਬਾਡੀ ਮਾਛੀਵਾੜਾ ਸਾਹਿਬ, ਅਤੇ ਮੇਰੇ ਬਹੁਤ ਹੀ ਅਜੀਜ਼, ਜਿਹੜੇ ਕਿ ਮੈਨੂੰ ਬਹੁਤ ਹੀ ਮਾਣ ਅਤੇ ਸਤਿਕਾਰ ਦਿੰਦੇ ਨੇ, ਮੋਹਿਤ ਕੁੰਦਰਾ ਜੀ, ਜਿਹੜੇ ਸਾਡੀ ਸਭਾ ਦੇ ਚੇਅਰਮੈਨ ਨੇ। ਇਹਨਾਂ ਦਾ ਪੂਰਾ ਸਾਡੇ ਨਾਲ ਸਹਿਯੋਗ ਆ, ਪੂਰਾ ਸਾਡੇ 'ਤੇ ਹੱਥ ਆ ਔਰ ਕੋਈ ਵੀ ਗੱਲ ਹੁੰਦੀ ਆ ਤਾਂ ਇੱਕ ਮਿੰਟ ਦੇ ਵਿੱਚ ਹੀ ਰਾਏ ਮਸ਼ਵਰਾ ਕਰਕੇ ਜਿਹੜਾ ਹੈਗਾ ਆ ਉਹਦਾ ਸੌਟ ਆਊਟ ਨਿਕਾਲ ਦਿੰਦੇ ਆ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਜੋ ਇਸ ਵਾਰ ਰਾਮਲੀਲਾ ਹੋ ਰਹੀ ਆ, ਸਾਰੇ ਲੋਕਲ ਕਲਾਕਾਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਕਰ ਰਹੇ ਨੇ। ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਵੀਹ ਪੱਚੀ ਦਿਨ ਤੋਂ ਰਿਹਰਸਲ ਦਾ ਜਿਹੜਾ ਹੈਗਾ ਆ ਪ੍ਰੋਗਰਾਮ ਚੱਲ ਰਿਹਾ ਆ, ਉਹ ਵੀ ਵਧੀਆ ਤਰੀਕੇ ਨਾਲ ਹੋ ਰਹੀ ਆ। ਔਰ ਇਸ ਵਾਰ ਜੋ ਝੂਲਿਆਂ ਦਾ ਪ੍ਰੋਗਰਾਮ ਆ, ਬੱਚਿਆਂ ਦੇ ਮਨੋਰੰਜਨ ਦਾ ਜਿਹੜਾ ਹੈਗਾ ਆ, ਉਹ ਬਹੁਤ ਹੀ ਵਧੀਆ ਯਾਨੀ ਕਿ ਤਰੀਕੇ ਦੇ ਨਾਲ ਸਾਰੇ ਜਿਹੜੇ ਆ ਝੂਲੇ ਵਗੈਰਾ, ਚੰਡੋਲ ਝੂਟਣ ਲਈ, ਹੋਰ ਕਾਰਾਂ, ਸਾਰਾ ਕੁਛ ਜਿਹੜਾ ਹੈਗਾ ਵੀ ਜਿੰਨੇ ਹੈਗੇ ਆ ਦਸ ਬਾਰਾਂ ਪੰਦਰਾਂ ਤਰ੍ਹਾਂ ਦੇ ਸਾਰੇ ਜਿਹੜੇ ਹੈਗੇ ਆ ਝੂਲੇ ਗਰਾਊਂਡ ਦੇ ਵਿੱਚ ਆ ਚੁੱਕੇ ਨੇ। ਉਹ ਕੱਲ੍ਹ ਤੱਕ ਕੁਛ ਚੱਲ ਪਏ ਨੇ, ਕੁਛ ਕੱਲ੍ਹ ਤੱਕ ਚੱਲ ਪਏ, ਰੈਡੀ ਹੋ ਜਾਣਗੇ, ਕਿਉਂਕਿ ਆਪਣੀ ਜਿਹੜੀ ਰਾਮਲੀਲਾ ਆ ਉਹ ਇੱਕ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਇਸ ਰਾਮਲੀਲਾ ਗਰਾਊਂਡ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਮੰਚਨ ਜਿਹੜਾ ਹੈਗਾ ਆ ਦਿਖਾਇਆ ਜਾਵੇਗਾ। ਔਰ ਬਾਰਾਂ ਤਰੀਕ ਨੂੰ ਜੋ ਦੁਸਹਿਰਾ ਆ ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਊਗਾ। ਔਰ ਜੋ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਹੋਣਗੇ ਪੰਜਾਹ ਪੰਜਾਹ ਫੁੱਟ ਦੇ, ਉਹ ਬਿਲਕੁਲ ਸ਼ਰਾ ਸ਼ਲਾਘਾਯੋਗ ਹੋਣਗੇ, ਦੇਖਣ ਦੇ ਕਾਬਿਲ ਹੋਣਗੇ। ਔਰ ਮੈਂ ਇਹੀ ਬੇਨਤੀ ਕਰਦਾ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਇੱਕ ਤਰੀਕ ਤੋਂ ਹੀ ਇਸ ਮੰਚਨ ਦੇ ਵਿੱਚ ਆਓ ਔਰ ਬੱਚਿਆਂ ਨੂੰ ਲੈ ਕੇ ਆਓ, ਇਸ ਰਾਮਲੀਲਾ ਦਾ ਆਨੰਦ ਪ੍ਰਾਪਤ ਕਰੋ। ਇੱਥੇ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਬੱਚਿਆਂ ਨੂੰ ਕੁਛ ਸਿੱਖਣਾ ਚਾਹੀਦਾ ਹੈ, ਇੱਥੋਂ ਸਿੱਖ ਲੈਣੀ ਚਾਹੀਦੀ ਆ ਵੀ ਸਾਡੇ ਗੁਰੂ ਪੈਗੰਬਰਾਂ ਨੇ ਕੀ ਦਿੱਤਾ, ਭਰਾ ਦਾ ਭਰਾ ਦਾ ਪਿਆਰ ਆਪਸ ਦੇ ਵਿੱਚ ਕੀ ਸੀਗਾ, ਉਹਦਾ ਨਾਲ ਕੀ, ਇਸ ਤਰੀਕੇ ਦਾ ਜੋ ਸਾਰਾ ਹੈਗਾ ਆ ਉਹ ਵਰਣਨ ਇੱਥੇ ਦਿਖਾਇਆ ਜਾਵੇਗਾ ਸਟੇਜ ਦੇ ਉੱਪਰ। ਇੱਥੇ ਕੁਛ ਸਿੱਖ ਲੈ ਕੇ ਜਾਣੀ ਚਾਹੀਦੀ ਆ। ਔਰ ਮੈਂ ਫਿਰ ਆਸ ਕਰਦਾ ਹਾਂ, ਦੁਬਾਰਾ ਬੇਨਤੀ ਕਰਦਾ ਕਿ ਸ਼ਹਿਰ ਨਿਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਇੱਕ ਤਰੀਕ ਤੋਂ ਗਿਆਰਾਂ ਤਰੀਕ ਤੱਕ ਪਹੁੰਚਣ। ਦੁਸਹਿਰੇ ਵਾਲੇ ਦਿਨ ਤਾਂ ਸਾਰਿਆਂ ਨੇ ਆਉਣਾ ਹੀ ਆ ਔਰ ਮੇਲੇ ਦੀ ਰੌਣਕ ਨੂੰ ਵਧਾਉਣ। ਇੰਨੀ ਗੱਲ ਕਹਿੰਦਾ ਖਿਮਾ ਦਾ ਜਾਚਕ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੇ ਮੈਂ ਸਹੀ ਦੱਸਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਸੰਸਥਾ ਦੇ ਪ੍ਰਧਾਨ ਸ਼੍ਰੀ ਅਸ਼ੋਕ ਸੂਦ ਜੀ, ਜਿਨ੍ਹਾਂ ਦਾ ਮੈਂ ਬੱਚਾ ਵਾ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਾਰੀ ਸੰਸਥਾ ਦੇ ਜਿੰਨੇ ਵੀ ਮੈਂਬਰ ਆ, ਕਲਾਕਾਰ ਸਾਹਿਬਾਨ ਆ, ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਰਾਮਲੀਲਾ ਦਾ ਮੰਚਨ ਕਰਨ ਜਾ ਰਹੇ ਹਾਂ। ਜੇ ਸਹੀ ਪੁੱਛੋ ਤਾਂ ਜਿੰਨੀਆਂ ਤਿਆਰੀਆਂ ਚੱਲ ਰਹੀਆਂ ਤਾਂ ਇਹਨਾਂ ਦਾ ਜੋ ਵੀ ਮੈਂ ਆਪਦੇ ਵੱਲੋਂ ਧੰਨਵਾਦ ਇਹਨਾਂ ਦਾ ਕਰ ਸਕਦਾ, ਕਿਉਂਕਿ ਮੈਂ ਇਹਨਾਂ ਦਾ ਬੱਚਾ, ਮੈਂ ਤਾਂ ਬਹੁਤ ਬਿਜ਼ੀ ਰਿਹਾ। ਤਾਂ ਜੋ ਇਹ ਤਿਆਰੀਆਂ ਦਾ ਆਰੰਭੀਆਂ ਨੇ ਜਾਂ ਜੋ ਵੀ ਇਹ ਸਾਰਾ ਕੀਤਾ, ਇਹ ਅੰਕਲ ਨੂੰ ਜਾਂਦਾ। ਇਹਨਾਂ ਨੇ ਇੱਕ ਸਭ ਤੋਂ ਵੱਡੀ ਜੋ ਮੇਰੇ ਲਈ ਸਾਡੇ ਲਈ ਦੱਸਣਾ ਇਹ ਯੋਗ ਆ ਕਿ ਸ਼ਰਾਰਤੀ ਅਨਸਰਾਂ ਲਈ ਅਸੀਂ ਇਸ ਵਾਰ ਸਪੈਸ਼ਲ ਕੈਮਰਿਆਂ ਦਾ ਇੰਤਜ਼ਾਮ ਕੀਤਾ, ਅੰਦਰ ਬਾਹਰ ਸਾਰੇ ਕੈਮਰੇ ਲੱਗਣਗੇ। ਸੋ ਜਿਵੇਂ ਕਿ ਇੱਕ ਤਰੀਕ ਤੋਂ ਲੈ ਕੇ ਕੱਲ੍ਹ ਨੂੰ ਪਰਸੋਂ ਤੋਂ ਸ਼੍ਰੀ ਰਾਮਲੀਲਾ ਜੀ ਦਾ ਮੰਚਨ ਬੜੀ ਮਰਿਆਦਾ ਦੇ ਨਾਲ ਇਸ ਸਟੇਜ ਤੋਂ ਸ਼ੁਰੂ ਹੋ ਜਾਊਗਾ। ਉਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਦੇ ਬੱਚਿਆਂ ਨੂੰ ਜ਼ਰੂਰ, ਨੌਜਵਾਨਾਂ ਨੂੰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਮਾਂ ਬਾਪ ਦੀ ਅਹਿਮੀਅਤ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਲਈ ਕੀ ਸੀ। ਸੋ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਦਿਲੋਂ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਜੋ ਸਾਡੇ ਸ਼ਹਿਰ ਦੇ ਨੌਜਵਾਨ ਕਲਾਕਾਰ ਨੇ, ਉਹ ਇਸ ਵਾਰ ਰਾਮਲੀਲਾ ਦਾ ਮੰਚਨ ਕਰਨਗੇ। ਪਿਛਲੇ ਵੀਹ ਦਿਨਾਂ ਤੋਂ ਰਾਤ ਦੇ ਤਕਰੀਬਨ ਦੋ ਵਜੇ ਤੱਕ ਉਹ ਉਰੇ ਰਿਹਰਸਲ ਕਰਦੇ ਨੇ ਅਤੇ ਮੈਂ ਸਾਰੇ ਸ਼ਹਿਰ ਨੂੰ ਫੇਰ ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ।
ਜੈ ਸ਼੍ਰੀ ਰਾਮ। ਮੇਰਾ ਨਾਮ ਵਿੱਕੀ ਕਪੂਰ।
ਰਾਮਲੀਲਾ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਵੀ ਕੀ ਕਲਾਕਾਰ ਬਾਹਰ ਦੇ ਆ ਰਹੇ ਨੇ?
ਇਸ ਵਾਰ ਬਹੁਤ ਹੀ ਵਧੀਆ ਜੋਰੋ ਸ਼ੋਰੋ ਨਾਲ ਜੋਰੋ ਸ਼ੋਰਾਂ ਨਾਲ ਇਸ ਵਾਰ ਰਾਮਲੀਲਾ ਦੀ ਤਿਆਰੀ ਚੱਲ ਰਹੀ ਹੈ। ਇਸ ਵਾਰ ਜੋ ਵੀ ਰਾਮਲੀਲਾ ਜੀ ਦਾ ਮੰਚਨ ਦਿਖਾਇਆ ਜਾਏਗਾ, ਉਹ ਸ਼ਹਿਰ ਨਿਵਾਸੀ ਜਿੰਨੇ ਵੀ ਸ਼ਹਿਰ ਦੇ ਵਧੀਆ ਕਲਾਕਾਰ ਨੇ, ਉਹਨਾਂ ਦੁਆਰਾ ਦਿਖਾਇਆ ਜਾਏਗਾ। ਇਸ ਵਾਰ ਕੋਈ ਵੀ ਕਲਾਕਾਰ, ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਕਿ ਵਰਿੰਦਾਵਨ ਤੋਂ ਕਲਾਕਾਰ ਬੁਲਾਏ ਗਏ ਸੀ, ਇਸ ਵਾਰ ਕੋਈ ਵੀ ਕਲਾਕਾਰ ਬਾਹਰੋਂ ਨਹੀਂ ਆਏਗਾ। ਜੋ ਵੀ ਇਹ ਸ਼ਹਿਰ ਦੇ ਕਲਾਕਾਰ ਪਹਿਲਾਂ ਰਾਮਲੀਲਾ ਖੇਡਦੇ ਹੁੰਦੇ ਸੀ, ਉਹੀ ਕਲਾਕਾਰ ਰਾਮਲੀਲਾ ਦਾ ਮੰਚਨ ਕਰਨਗੇ, ਜੋ ਕਿ ਇੱਕ ਤਰੀਕ ਤੋਂ ਸ਼ੁਰੂ ਹੋਏਗੀ ਅਤੇ ਗਿਆਰਾਂ ਤਰੀਕ ਤੱਕ ਗਿਆਰਾਂ ਨਾਈਟਾਂ ਰਾਮਲੀਲਾ ਦੀਆਂ ਦਿਖਾਈਆਂ ਜਾਣਗੀਆਂ ਅਤੇ ਬਾਰਾਂ ਤਾਰੀਖ ਨੂੰ ਦੁਸਹਿਰਾ ਮੇਲਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ।
ਰਿਹਰਸਲ ਨੂੰ ਲੈ ਕੇ ਕਿਹੋ ਜਿਹੀ ਤਿਆਰੀ, ਕਦੋਂ ਤੋਂ ਤਿਆਰੀ?
ਰਿਹਰਸਲ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ, ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ। ਨਵੇਂ ਨਵੇਂ ਕਲਾਕਾਰ ਉੱਭਰ ਕੇ ਬਾਹਰ ਆ ਰਹੇ ਨੇ। ਅਸੀਂ ਉਹਨਾਂ ਤੋਂ ਨਵੇਂ ਨਵੇਂ ਰੋਲ ਜੋ ਵੀ ਹੈ ਨਵੇਂ ਕਲਾਕਾਰਾਂ ਤੋਂ ਕਰਵਾ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਜੋ ਅਸੀਂ ਕਲਾਕਾਰ ਇਸ ਵਾਰ ਨਵੇਂ ਤਿਆਰ ਕੀਤੇ ਨੇ, ਉਹ ਸਾਡੀ ਉਮੀਦ 'ਤੇ ਖਰਾ ਉਤਰਨਗੇ ਅਤੇ ਵਧੀਆ ਸਟੇਜ 'ਤੇ ਪਰਫੋਰਮ ਕਰਨਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।